ਮੇਥੀ والے ਪਰੌਂਠੇ ਦੁਪਹਿਰ ਦੇ। ਉਹ ਸਮਰ ਦੇ ਵਾਲ ਕੱਟ ਹੋ ਰਹੇ ਆ। ਲਾਲ ਮਿਰਚ ਪਾ।
ਲਾਲ ਪਾਉਣੀ।
ਬਸ ਇਹ ਬਹੁਤ ਆ, ਇੱਕ 'ਚ ਹੀ ਸਾਰੀਆਂ ਬਣਾਉਣੀਆਂ।
ਨਹੀਂ, ਇੱਧਰ ਨੂੰ ਖਿਲਾਰ ਤਾ।
ਚਲੋ। ਬਸ ਹੁਣ।
ਤੁਹਾਨੂੰ ਕੀ ਲੱਗਿਆ, ਸਿੱਧਾ ਬਣਾਉਣ ਲੱਗੇ? ਨਹੀਂ, ਕਰ ਦੇ।
ਪਹਿਲਾਂ ਵੇਲ ਲਾ ਮਾੜਾ ਜਿਹਾ। ਕੱਲ੍ਹ
ਹੈ ਨਹੀਂ ਏਦਾਂ ਵੇਲਣ ਦਾ।
ਨਹੀਂ, ਉਹ ਫਿਰ ਚੁੰਬੜ ਜਾਂਦੀ ਹੈ ਨਾ ਉਹ ਮੇਥੀ ਇਹਦੇ ਨਾਲ।
ਸਿੱਧਾ ਕਿ ਟੇਢਾ ਜਿਹਾ?
ਤੇ ਜਿੱਦਾਂ ਮਰਜ਼ੀ, ਏਦਾਂ ਹੀ ਬਸ। ਵੱਢ ਹੋ ਗਿਆ। ਬਸ ਠੀਕ ਹੈ, ਇਹਨੂੰ ਘੁਮਾ ਦੇ। ਢਿੱਲਾ ਢਿੱਲਾ ਜਿਹਾ ਹੀ ਰੱਖਣਾ। ਇਹਨੂੰ ਗੋਲ ਕਰ ਉੱਥੋਂ।
ਆ ਦੇ।
ਜ਼ਿਆਦਾ ਵੀ ਨੀ ਢਿੱਲਾ, ਤੂੰ ਤਾਂ ਉਦਾਂ ਹੀ ਘੁਮਾ ਤਾ ਤੇ ਦੱਸ।
ਆਹ ਤੇ ਕਿੰਨੇ ਵਲ ਪਏ ਆ ਯਾਰ, ਉਹ ਤਾਂ ਲੱਛਾ ਬਣਨਾ ਚਾਹੀਦਾ, ਬਣੀ ਜਾਣਾ ਹੁਣ।
ਬਸ ਥੱਲੇ ਰੱਖ ਕੇ ਦੱਬ ਦੇ, ਪੁੱਠਾ ਰੱਖ ਕੇ।
ਏਦਾਂ?
ਦੱਬ ਦੇ ਥੱਲੇ ਨੂੰ।
ਟਾਈਮ ਸਾਰਾ ਦਿਹਾੜੀ ਲੱਗ ਜਾਣੀ, ਸਾਰੀ ਦਿਹਾੜੀ।
ਕੱਲ੍ਹ ਬਣਾਇਆ ਸੀ ਇੱਕ ਏਦਾਂ, ਵਧੀਆ ਬਣਿਆ ਸੀ। ਮੇਥੀ
ਇਹ ਆ ਨਾ, ਜਦੋਂ ਆਪਾਂ ਏਦਾਂ ਕਰ ਲੈਂਦੇ ਨਾ ਵੀ ਉਹ ਆਟਾ ਕਰੜਾ ਜਿਹਾ ਹੋ ਜਾਂਦਾ।
ਬਸ ਠੀਕ ਆ, ਜ਼ਿਆਦਾ ਵੀ ਨਾ ਵੇਲ।
ਤੂੰ ਆ ਕਰ, ਮੈਂ ਆਪੇ ਹੀ ਫੇਰ ਤੂੰ ਲਾਈ ਜਾਣਾ।
ਘੇ ਪੂਰਾ ਜ਼ਿਆਦਾ ਹੀ ਲੱਗਣਾ ਆ।
ਕੋਈ ਨਹੀਂ।
ਥੱਲ ਦੋ ਨਾ। ਘੇ ਲਾਇਆ ਹੀ ਨਹੀਂ।
ਹੋ ਗਿਆ, ਕਿੱਥੇ ਰੱਖਣਾ?
ਇਹਦੇ 'ਚ।
ਮਹਿਕ ਆਉਂਦੀ ਮੇਥੀ ਦੀ। ਤੂੰ ਬਸ ਆਹ ਕਰੀ ਜਾਈਂ, ਬਾਕੀ ਮੇਰਾ ਕੰਮ ਆ। ਉੱਧਰ ਨਾਈ ਸਾਹਿਬ ਲੱਗੇ ਉਹ, ਮੁੜ ਕੇ ਨਾਈ ਦੇ ਮੈਂ ਕੱਟਣੇ।
ਤਾਂ ਜੋ ਪੈਸਿਆਂ ਦੀ ਬਚਤ ਹੋ ਸਕੇ। ਟਾਈਮ ਬਹੁਤ। ਹਾਂਜੀ, ਪਰੌਂਠੇ ਬਣਾ ਲਏ ਆ ਤੇ ਚਾਹ ਬਣਦੀ ਪਈ ਹੁਣ। ਚਾਹ ਨਾਲ ਖਾ ਲਾਂਗੇ, ਦਹੀਂ ਤਾਂ ਹੈ ਨਹੀਂ ਸੀਗਾ। ਤੇ ਸਮਰ ਦੇ ਪਾਪਾ ਨੇ ਪਹਿਲਾਂ ਮੇਰੇ ਨਾਲ ਲੱਗੇ ਸੀ, ਫਿਰ ਮੰਮੀ ਆ ਗਏ, ਮੰਮੀ ਉਹ ਘੇ ਘੂ ਲਾਈ ਗਏ ਪਰੌਂਠਿਆਂ ਨੂੰ। ਤੇ ਸਮਰ ਨੇ ਵਾਲ ਕਟਾ ਲਏ ਤੇ ਸਮਰ ਦੇ ਪਾਪਾ ਨੇ ਹਨਾ ਇਹਨੂੰ ਨਹਲਾ ਦਿੱਤਾ ਸੀ। ਬਹੁਤ ਸਾਥ ਦਿੰਦੇ ਮੇਰਾ ਇਹ। Thank you summer ਦੇ ਪਾਪਾ, thank you. ਹੈਂ?
ਨਹੀਂ।
Thank you ਵਾਲੀ ਕਿਹੜੀ ਗੱਲ ਆ?
ਤੁਸੀਂ ਨਲ੍ਹਾ ਤਾ ਉਹਨੂੰ, ਨਹੀਂ ਤਾਂ ਮੈਨੂੰ ਫਿਰ ਸਾਰਾ ਇਹਨੂੰ ਧਿਆਨ ਦੇਣਾ ਪੈਣਾ ਸੀ, ਇਹਦੇ ਵੱਲਾਂ ਵੀ, ਉਹ ਵੀ ਕੰਮ ਕਰਨੇ ਪੈਣੇ ਸੀ। ਤੁਸੀਂ ਮੇਰਾ ਸਾਥ ਦੇ ਤਾ। ਨਹੀਂ ਤਾਂ ਮੈਨੂੰ ਰੋਟੀ ਬਣਾ ਕੇ ਜਾਂ ਵਿੱਚ ਹੀ ਛੱਡ ਕੇ ਇਹਨੂੰ ਨਲ੍ਹਾਉਣਾ ਪੈਣਾ ਸੀ, ਕਿਉਂਕਿ ਠੰਡ ਬਹੁਤ ਆ। ਕੱਪੜੇ ਇਹਦੇ ਲਾਹੇ ਸੀਗੇ ਸਾਰੇ, ਫਿਰ ਨਾ ਠੰਡ ਲੱਗ ਜਾਣੀ ਸੀ ਤਾਂ ਕਰਕੇ। ਤੇ ਹੁਣ ਬਸ ਬਹਿ ਗਿਆ ਰਜਾਈ 'ਚ ਇਹ। ਧੁੱਪ ਵੀ ਮਿੰਨੀ ਮਿੰਨੀ ਜਿਹੀ ਆ ਹਨਾ, ਐਵੇਂ ਤਿੱਖੀ ਜਿਹੀ ਹੈ ਨਹੀਂ, ਹਵਾ ਚੱਲਦੀ ਆ, ਤਾਂ ਕਰਕੇ ਫਿਰ ਹਨਾ ਪਹਿਲਾਂ ਬਾਹਰ ਬੈਠੇ ਸੀ ਇਹ ਤੇ ਹੁਣ ਅੰਦਰ ਆ ਗਏ ਆ। ਮੈਂ ਕਿਹਾ ਹੁਣ ਚੱਲ ਚਾਹ ਬਣ ਗਈ ਜਦੋਂ ਤੇ ਫਿਰ ਮੈਂ ਇੱਥੇ ਲੈ ਆਨੀ। ਇਹ ਵੀ ਅੱਜ ਇੱਦਾਂ ਠੀਕ ਜਿਹੇ ਨਹੀਂ ਹੈਗੇ, ਤਾਂ ਕਰਕੇ ਕੰਮ ਤੇ ਗਏ ਨਹੀਂ। ਕੱਲ੍ਹ ਵੀ ਲੱਤਾਂ ਜਿਹੀਆਂ ਦੁਖਦੀਆਂ ਸੀ, ਅੱਜ ਰਾਤੇ ਦਾ ਇਹਨਾਂ ਨੂੰ ਬੁਖਾਰ ਹੋ ਗਿਆ। ਫਿਰ ਹੁਣ ਦਵਾਈ ਦਵੂਈ ਲਿਆਂਦੀ ਆ ਤੇ ਥੋੜ੍ਹਾ ਜਿਹਾ ਗਲੇ ਗੁਲੇ ਨੂੰ ਤਾਂ ਫਰਕ ਹੈਗਾ, ਗਲਾ ਵੀ ਦੁਖਦਾ ਸੀਗਾ ਤੇ ਬਾਕੀ ਹੌਲੀ ਹੌਲੀ ਆਰਾਮ ਆਉਣਾ ਹੁਣ, ਕਿਉਂਕਿ ਠੰਡ ਜਿਹੀ ਲੱਗ ਗਈ ਇਹਨਾਂ ਨੂੰ। ਤੇ ਬਾਕੀ ਹੁਣ ਸਮਰ ਖਾਂਦਾ ਪਿਆ ਪਰੌਂਠੇ, ਤਾਂ ਇਹਨੂੰ ਖਿਲਾ ਦਈਏ, ਫਿਰ ਅਸੀਂ ਖਾਂਦੇ ਹਾਂ ਜਦੋਂ ਚਾਹ ਬਣ ਗਈ। ਤੇ ਤੁਸੀਂ ਇੱਦਾਂ ਸਾਡੀ ਵੀਡੀਓ ਦੇ ਨਾਲ ਬਣੇ ਰਹੋ।
ਤੂੰ ਆਪ ਹੀ ਚੜ੍ਹਾ ਲਾ, ਆਪ ਹੀ। ਇਹ ਆ ਬੈਗ ਵੀ ਅੰਦਰ ਰੱਖ ਲਓ, ਕੋਠੇ ਤੇ ਜਾ ਆਓ। ਓਏ ਕਿੱਥੇ ਚੜ੍ਹ ਗਏ ਜੀ ਤੁਸੀਂ, ਤੁਸੀਂ, ਤੁਸੀਂ ਕਿੱਥੇ ਚੜ੍ਹ ਗਏ ਜੀ ਤੁਸੀਂ? ਕੋਠੇ ਦਾ ਤਾਂ ਸ਼ੌਕੀਨ ਹੈ। ਛੋਟੇ ਹੁੰਦੇ ਤੋਂ ਹੀ ਇਹਨੂੰ ਬਹੁਤ ਆ ਕੋਠੇ ਤੇ ਜਾਣ।
ਹਾਂਜੀ, ਇੱਥੇ ਮੈਂ ਲੱਗ ਪਈ ਸੀਗੀ ਤੜਕਾ ਲਗਾਉਣ, ਥੋੜ੍ਹਾ ਜਿਹਾ ਹਨੇਰਾ ਹੋ ਗਿਆ ਤੇ ਪਰ ਲੱਗ ਪਈ ਸੀਗੀ ਮੈਂ। ਆਹ ਪਿਆਜ਼ ਪਿਊਜ਼ ਸਾਰਾ ਗ੍ਰਾਈਂਡ ਕੀਤਾ, ਅਦਰਕ, ਲਸਣ, ਟਮਾਟਰ ਸਾਰੇ ਵਿੱਚ ਹੀ ਇੱਕ ਵਾਰ ਕਰ ਲਏ ਸੀਗੇ ਤੇ ਲੂਣ ਮਿਰਚ ਪਾ ਤਾ ਸੀ ਸਾਰਾ ਕੁਛ। ਤੇ ਫੁੱਲ ਬੜੀਆਂ ਨੂੰ ਤੜਕਾ ਜਿਹੜਾ ਹੈ ਉਹ ਮੈਂ ਲਗਾਉਣ ਲੱਗੀ ਸੀਗੀ। ਤੇ ਮੈਂ ਤਲੀਆਂ ਨਹੀਂ ਅੱਜ, ਕਿਉਂਕਿ ਤਲੇ ਤੋਂ ਬਿਨਾਂ ਵਧੀਆ ਬਣਦੀ, ਤਰੀ ਜਿਹੀ ਸੋਹਣੀ ਬਣ ਜਾਂਦੀ ਹੈ। ਜੇ ਤਲ ਕੇ ਪਾਓ ਨਾ ਫੁੱਲ ਬੜੀਆਂ, ਫਿਰ ਤਰੀ ਦਾ ਰੰਗ ਜਿਹਾ ਸਾਰਾ ਹੋਰ ਤਰ੍ਹਾਂ ਹੋ ਜਾਂਦਾ ਹੈ। ਇਸ ਕਰਕੇ ਹੁਣ ਮੈਂ ਇੱਦਾਂ ਹੀ ਬਣਾ ਦਿੰਦੀ ਹੁੰਦੀ ਹਾਂ।
ਨਹੀਂ, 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 ਪਰੇ ਹੋ ਜਾ, ਪਰੇ ਹੋ ਜਾ ਪੁੱਤ। ਹੱਥ ਤੇ ਅੱਗ ਲੱਗ ਜਾਣੀ ਤੇਰੇ, ਹੱਥ ਤੇ ਲੱਗ ਜਾਣੀ। ਮੈਂ ਪਾ ਦਿੰਦੀ ਹਾਂ, ਠੀਕ ਹੈ? ਨਹੀਂ, ਅੱਗ ਲੱਗ ਗਈ, ਅੱਗ ਲੱਗ ਗਈ, ਅੱਗ ਲੱਗ ਗਈ, ਅੱਗ ਲੱਗ ਗਈ। ਇਹ ਤੂੰ ਪਰੇ ਰਹਿ ਮੁੰਡਿਆ, ਡਰ ਲੱਗਦਾ ਆ। ਹੱਥ ਨਾ ਲਾਈਂ, ਹੱਥ ਨਾ ਲਾਈਂ।
ਉਹ ਫੜਾ ਭੂਕਣਾ ਦੇ ਪਿਆ, ਤੇਰੇ ਪਿੱਛੇ ਭੂਕਣਾ ਪਿਆ। ਚਿਮਟਾ ਦੇ ਦੇ। ਚੱਲ ਜਾ ਹੁਣ। ਜਾ ਦੇਖ ਲਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅਗਲਾ ਦਿਨ ਹੋ ਗਿਆ ਆ, ਸ਼ਾਮ ਦੇ 5 ਵੱਜ ਗਏ ਤੇ ਵਲੌਗ ਕੋਈ ਨਹੀਂ ਬਣਾ ਹੋਇਆ ਅੱਜ ਸਵੇਰ ਦਾ। ਇੱਦਾਂ ਬਸ ਸਿਰ ਸੁਰ ਧੋਣਾ ਸੀ, ਨਹਾਉਣਾ ਧੋਣਾ, ਕੱਪੜੇ ਕੁੱਪੜੇ ਥੋੜ੍ਹੇ ਸੀਗੇ, ਹੱਥ ਹੁੱਥ ਨਾਲ ਹੀ ਧੋਤੇ, ਬਾਥਰੂਮ ਵਗੈਰਾ ਧੋਤੇ, ਜਾਣੀ ਕਿ ਕਾਫੀ ਮਤਲਬ ਬਿਜੀ ਜਿਹੇ ਸੀਗੇ। ਸਮਰ ਦੇ ਪਾਪਾ ਵੀ ਠੀਕ ਨਹੀਂ ਹੈਗੇ ਕੱਲ੍ਹ ਦੇ, ਤੇ ਉਹ ਵੀ ਇੱਦਾਂ ਹੀ ਸੀਗੇ ਬਿਮਾਰ ਜਿਹੇ। ਤੇ ਇੱਕ ਗੈਸ ਸਿਲੰਡਰ ਸਾਡਾ ਮੁੱਕ ਗਿਆ, ਉਹਦੇ ਕਰਕੇ ਹੈ ਨਾ ਥੋੜ੍ਹਾ ਜਿਹਾ ਮਤਲਬ ਕੰਮ ਤੁਹਾਨੂੰ ਪਤਾ ਫਿਰ ਚੁੱਲ੍ਹੇ 'ਤੇ ਜ਼ਿਆਦਾ ਵੱਧ ਜਿਹੇ ਜਾਂਦੇ ਆ ਨਾ, ਤੇ ਅੱਗ ਬਾਲੋ, ਆਹ ਕਰੋ, ਉਹ ਕਰੋ, ਹੈ ਨਾ। ਇਸ ਕਰਕੇ ਫਿਰ ਮੈਂ ਸਵੇਰ ਦੀ ਕੋਈ ਵੀ ਵੀਡੀਓ ਨਹੀਂ ਬਣਾਈ, ਰਾਤੀ ਵੀ ਇੱਦਾਂ ਹੋਈ, ਮਤਲਬ ਪੂਰਾ ਨਹੀਂ ਕਰ ਹੋਇਆ ਵਲੌਗ। ਤੇ ਬਾਕੀ ਇੱਧਰ ਦਾਲ ਰੱਖ ਦਿੱਤੀ ਆ ਮਸਰਾਂ ਮੂੰਗੀ ਦੀ, ਅੱਗ ਮੰਮੀ ਨੇ ਬਾਲ ਦਿੱਤੀ ਸੀ। ਮੈਂ ਸਾਰਾ ਕੁਛ ਪਾਣੀ, ਦਾਲ ਧੋ ਕੇ ਸਾਰਾ ਕੁਛ, ਲੂਣ, ਮਿਰਚ, ਮਸਾਲਾ ਸਾਰਾ ਕੁਛ ਪਾ ਤਾ ਇਹ 'ਚ। ਤੇ ਹੁਣ ਇਹ ਰਿੱਝ ਜੂਗੀ ਚੰਗੀ ਤਰ੍ਹਾਂ ਨਾ, ਤੇ ਪਿਆਜ਼, ਲਸਣ, ਅਦਰਕ ਜੋ ਵੀ ਆਪਾਂ ਤੜਕਾ ਜਿਹਦਾ ਲਾਉਣਾ ਆ, ਉਹ ਮੈਂ ਕੱਟ ਲੂੰਗੀ। ਤੇ ਪਹਿਲਾਂ ਮੈਂ ਭਾਂਡੇ ਧੋਂਦੀ ਸੀਗੀ ਤੇ ਕੱਪੜੇ ਮੈਂ ਲਾਹ ਕੇ ਰੱਖ ਲਏ, ਭਾਂਡੇ ਧੋਂਦੀ ਸੀ। ਫਿਰ ਮੈਂ ਕਿਹਾ ਪਹਿਲਾਂ ਦਾਲ ਰੱਖ ਲਵਾਂ, 5 ਵੱਜ ਗਏ ਹੈ ਨਾ, ਤਾਂ ਕਰਕੇ। ਤੇ ਹੁਣ ਅਸੀਂ ਇਹਦੇ ਤੋਂ ਕੰਮ ਕਰ ਰਹੇ ਹਾਂ। ਇਹਦੇ ਲਈ ਨਾ ਭਾਂਡੇ ਸਟੀਲ ਦੇ ਜਾਂ ਨੌਨ ਸਟਿਕ ਭਾਂਡੇ ਚਾਹੀਦੇ ਆ, ਮਤਲਬ ਦੂਜੇ ਜਿਹੜੇ ਆਉਂਦੇ ਹੈ ਨਾ, ਤੇ ਜਾਂ ਸਟੀਲ ਦੇ ਭਾਂਡੇ ਚੱਲਦੇ ਆ ਇਹਦੇ ਤੇ। ਤੇ ਉਹ ਫਿਰ ਆਹ ਜਿਹੜੇ ਡੋਂਗੇ ਜਿਹੇ ਵੱਡੇ ਵੱਡੇ ਹੈ ਨਾ, ਇੱਦਾਂ ਦੇ, ਇੱਕ ਆਹ ਪਤੀਲੀ ਆ, ਇੱਕ ਛੋਟੀ ਆ ਇਹਦੇ ਵਿੱਚ ਆਹ ਵਾਲੀ। ਤੇ ਇਹ ਫਿਰ ਇਹਨਾਂ ਦੇ ਨਾਲ ਕੰਮ ਚਲਾਊ ਜਿਹਾ ਕੀਤਾ ਹੋਇਆ ਆ, ਦੁੱਧ ਦੁੱਧ ਉਬਾਲਦੇ ਆ ਜਾਂ ਇੱਦਾਂ ਹੈ ਨਾ, ਤੇ ਚਾਹ ਬਣਾ ਲੈਂਦੇ ਆ। ਤੇ ਬਾਕੀ ਦਾਲ ਰੋਟੀ ਤਾਂ ਤੁਹਾਨੂੰ ਪਤਾ ਹੀ ਆ, ਅਸੀਂ ਚੁੱਲ੍ਹੇ 'ਤੇ ਕਰ ਲੈਂਦੇ। ਦਾਲ ਸਬਜ਼ੀ ਦਾ ਹੀ ਸੀਗਾ, ਮੈਂ ਕਹਿ ਦਿੰਦੀ ਸੀ ਚੱਲ ਛੇਤੀ ਬਣ ਜਾਂਦੀ ਆ, ਵੀ ਅੰਦਰ ਹੀ ਤੜਕਾ ਲਾ ਲੈਂਦੇ ਹੈ ਨਾ। ਹੁਣ ਫਿਰ ਨਾਲੇ ਠੰਡ ਵੀ ਆ, ਉੱਦਾਂ ਵੀ ਅਸੀਂ ਹੈ ਨਾ ਚੁੱਲ੍ਹੇ 'ਤੇ ਜ਼ਿਆਦਾ ਵਧੀਆ ਲੱਗਦਾ ਕੰਮ ਕਰਨਾ, ਫਿਰ ਉੱਥੇ ਬਣਾਉਂਦੇ ਆ। ਤੇ ਪਰ ਕਮੀ ਜਿਹੀ ਤਾਂ ਮਹਿਸੂਸ ਹੁੰਦੀ ਜੇ ਚਾਹੇ ਕੋਈ ਕੰਮ ਨਾ ਕਰਨਾ ਹੋਵੇ ਹੈ ਨਾ, ਉਹਦੇ ਗੈਸ 'ਤੇ ਮਤਲਬ ਕਰੀਏ, ਪਰ ਫਿਰ ਵੀ ਜੇ ਭਰਿਆ ਹੋਵੇ ਫੇਰ ਹੁੰਦਾ ਹਾਂ ਚੱਲ ਭਰਿਆ ਆ, ਹੈ ਨਾ। ਹੁਣ ਇਹ ਉਹ ਖਤਮ ਹੋਇਆ ਕਰਕੇ ਨਾ ਥੋੜ੍ਹਾ ਉਹ ਲੱਗਦਾ ਆ, ਬਾਕੀ ਇਹਦੇ ਨਾਲ ਟਾਈਮ ਪਾਸ ਜਿਹਾ ਹੋਈ ਜਾਂਦਾ। ਤੇ ਬਾਕੀ ਭਾਂਡੇ ਧੋ ਲਵਾਂ, ਇੰਨੇ ਕੁ ਰਹਿ ਗਏ ਆ, ਕਾਫੀ ਜ਼ਿਆਦਾ ਭਾਂਡੇ ਵੀ ਹੋਏ ਸੀਗੇ ਦੁਪਹਿਰ ਦੇ, ਰੋਟੀ ਰੂਟੀ ਖਾਧੀ, ਮੈਗੀ ਬਣਾਈ ਸੀ ਅੱਜ ਤਾਂ ਕਰਕੇ। ਤੇ ਬਾਕੀ ਤੁਸੀਂ ਇੱਦਾਂ ਸਾਡੀ ਵੀਡੀਓ ਦੇ ਨਾਲ ਬਣੇ ਰਹੋ ਤੇ ਮਿਲਦੇ ਆ ਥੋੜ੍ਹੇ ਟਾਈਮ ਤੱਕ, ਭਾਂਡੇ ਧੋ ਲਈਏ।
ਇੱਥੇ ਮੈਂ ਸਾਰੀ ਰਸੋਈ ਜਿਹੜੀ ਸਾਫ਼ ਕਰੂੰਗੀ, ਭਾਂਡੇ ਵਗੈਰਾ ਧੋ ਦਿੱਤੇ ਸੀ, ਗੈਸ ਸਾਡਾ ਮੁੱਕਿਆ ਹੋਇਆ, ਇਸ ਕਰਕੇ ਫਿਰ ਮੈਂ ਦੁੱਧ ਉਬਾਲਣਾ ਸੀਗਾ ਅਤੇ ਸਾਰੀ ਰਸੋਈ ਰਸੋਈ ਜੀ ਸਾਫ਼ ਕਰਕੇ, ਕਿਉਂਕਿ ਚੁੱਲ੍ਹੇ 'ਤੇ ਕੰਮ ਕਰਨਾ ਸੀਗਾ, ਬਾਹਰ ਸਬਜ਼ੀ ਬਣਾਉਣੀ ਸੀ, ਇਸ ਕਰਕੇ। ਅਤੇ ਇੱਥੇ ਮੈਂ ਪਿਆਜ਼ ਵਗੈਰਾ ਕੱਟੂੰਗੀ ਅਤੇ ਮੁੜ ਕੇ ਫਿਰ ਇੱਥੇ ਇੱਕ ਪਾਸੇ ਜਿਹੜਾ ਆ ਉਹ ਦੁੱਧ ਉਬਲੀ ਜਾਊਗਾ ਆਪਣਾ। ਅਤੇ ਨਾਲ ਨਾਲ ਜਿਹੜੀ ਆ ਮੈਂ ਸਾਰਾ ਸਮਾਨ ਚੱਕ ਚੁੱਕ ਦਊਂਗੀ। ਖੰਡ ਲਿਆਂਦੀ ਸੀ ਉਹ ਪਾ ਦਿੱਤੀ, ਸਾਰਾ ਸਮਾਨ ਜਿਹੜਾ ਵੀ ਸੌਦਾ ਸੂਦਾ ਮੰਮੀ ਲਿਆਈ ਸੀ ਉਹ ਸਾਰਾ ਟਿਕਾਣੇ 'ਤੇ ਰੱਖ ਦਿੱਤਾ ਸੀਗਾ। ਅਤੇ ਮੈਂ ਬਾਹਰ ਚੁੱਲ੍ਹੇ 'ਤੇ ਦਾਲ ਰੱਖੀ ਸੀ ਮਸਰਾਂ ਮੂੰਗੀ ਦੀ, ਅਤੇ ਉਹਦੇ ਤੜਕੇ ਦੀ ਤਿਆਰੀ ਕਰ ਲਾਂਗੇ, ਨਾਲੇ ਆਪਾਂ ਇੱਥੇ ਦੁੱਧ ਉਬਾਲ ਲਾਂਗੇ, ਫਿਰ ਮੈਂ ਬਾਹਰ ਤੜਕਾ ਲਗਾ ਲੂੰਗੀ ਅਤੇ ਨਾਲ ਹੀ ਫਿਰ ਰੋਟੀ ਬਣਾ ਲਾਂਗੇ, ਫਿਰ ਬਾਹਰਲਾ ਕੰਮ ਹੀ ਰਹਿ ਜਾਣਾ। ਇਸ ਕਰਕੇ ਆਟਾ ਹੈਗਾ ਆ ਗੁੰਨਿਆ।
ਜੀ ਨਹੀਂ ਦੇਣਾ ਜੀ, ਨਹੀਂ ਜੀ, ਕਹਿ ਦੇ ਦੋ ਮੰਮਾ ਜੀ, ਦੇ ਦੋ ਜੀ।
ਹਾਂਜੀ, ਇੱਥੇ ਮੈਂ ਲੱਗ ਪਈ ਸੀ ਤੜਕਾ ਲਗਾਉਣ। ਦਾਲ ਆਪਣੀ ਬਣ ਗਈ ਸੀਗੀ ਅਤੇ ਬਸ ਹਨੇਰਾ ਹੋਣ ਹੀ ਵਾਲਾ ਸੀਗਾ ਅਤੇ ਠੰਡ ਵੀ ਕਾਫੀ ਜ਼ਿਆਦਾ ਵਧਣ ਲੱਗ ਪੈਂਦੀ ਹੈ ਇਸ ਵੇਲੇ। ਕੋਰਾ ਜਿਹਾ ਹੈ ਨਾ ਜਿੱਦਾਂ ਪਿਆ ਹੁੰਦਾ, ਮਤਲਬ ਸੁੰਨ ਜਿਹੀ ਚੜ੍ਹਦੀ ਰਹਿੰਦੀ ਹੱਥਾਂ ਪੈਰਾਂ ਨੂੰ। ਅਤੇ ਬਾਕੀ ਅਸੀਂ ਇੱਥੇ ਅੱਗ ਮੂਹਰੇ ਬੈਠੇ ਸੀ, ਹਜੇ ਤੰਨੂ ਵੀ ਨਹੀਂ ਆਇਆ ਸੀ ਕੰਮ ਤੋਂ, ਸਮਰ ਦੇ ਪਾਪਾ ਵੀ ਨਹੀਂ ਆਏ ਸੀਗੇ, ਉਹ ਵੀ ਕੰਮ 'ਤੇ ਹੀ ਸੀਗੇ ਹਜੇ। ਅਤੇ ਇਹ ਕਾਫੀ ਦਿਨ ਪਹਿਲਾਂ ਦਾ ਵਲੋਗ ਆ ਅਤੇ ਮੈਂ ਕਿੰਨੇ ਦਿਨਾਂ ਬਾਅਦ ਵਾਇਸ ਓਵਰ ਕਰ ਰਹੀ ਹਾਂ। ਅਤੇ ਇਹ ਵਾਲੇ ਵਲੋਗ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਉਮੀਦ ਕਰਦੇ ਤੁਹਾਨੂੰ ਸਾਡਾ ਵਲੋਗ ਜ਼ਰੂਰ ਪਸੰਦ ਆਇਆ ਹੋਊਗਾ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਵੀ। ਅਤੇ ਥੋੜ੍ਹਾ ਜਿਹਾ ਇੱਦਾਂ ਬਸ ਇੱਧਰ ਉੱਧਰ ਬਿਜੀ ਜਿਹੇ ਹੋਣ ਕਰਕੇ, ਇੱਕ ਠੰਡ ਵੀ ਬਹੁਤ ਜ਼ਿਆਦਾ, ਕੰਮ ਲੇਟ ਫੇਟ ਹੋ ਜਾਂਦੇ ਆ, ਇਸ ਕਰਕੇ ਨਾ ਵਲੋਗ ਜਿਹੜਾ ਆ ਨਹੀਂ ਪਾ ਹੁੰਦਾ, ਤਾਂ ਕਰਕੇ ਥੋੜ੍ਹੇ ਜਿਹੇ ਇੰਨੇ ਇੰਨੇ ਦਿਨ ਵਲੋਗ ਨਹੀਂ ਆਉਂਦਾ। ਪਰ ਆਪਾਂ ਕੋਸ਼ਿਸ਼ ਕਰਨੀ ਆ ਹੁਣ ਵੀ ਡੇਲੀ ਵਲੋਗ ਪਾਇਆ ਕਰੀਏ ਜਾਂ ਇੱਕ ਦਿਨ ਛੱਡ ਕੇ। ਬਾਕੀ ਠੀਕ ਆ ਜੀ, ਬਾਏ।